ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਬਹਾਦਰ ਨਗਰ ਵਿਖੇ ਕੁਝ ਵਿਅਕਤੀਆਂ ਵੱਲੋਂ ਸਿਆਸਤ ਦੇ ਜ਼ੋਰ ਦੇ ਨਾਲ ਸਰਕਾਰੀ ਪੰਚਾਇਤ ਲਈ ਨਿਰਧਾਰਤ ਕੀਤੀ ਗਈ ਪੰਜ ਮਰਲੇ ਜ਼ਮੀਨ ਤੇ ਕਥਿਤ ਤੌਰ ਤੇ ਜ਼ਬਰਦਸਤੀ ਕਬਜ਼ਾ ਕੀਤਾ ਜਾ ਰਿਹਾ। ਪਿੰਡ ਵਾਸੀ ਹਰਪਾਲ ਸਿੰਘ ਤੇ ਹਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਦਸ਼ਮੇਸ਼ ਨਗਰ ਦੇ ਰਹਿਣ ਵਾਲੇ ਵਿਅਕਤੀ ਵੱਲੋਂ ਜਿਹੜਾ ਕਿ ਇਸ ਕਬਜ਼ੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਪੰਚਾਇਤ ਘਰ ਬਣਾਉਣ ਦੇ ਲਈ ਪਿੰਡ ਵਿੱਚ ਹੋਰ ਕੋਈ ਸਾਂਝੀ ਜਗ੍ਹਾ ਨਹੀਂ ਹੈ। ਜੇਕਰ ਇਹ ਕਬਜ਼ਾ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਲੱਗਦੀ ਸੱਤ ਕਨਾਲਾ ਪੰਚਾਇਤੀ ਥਾਂ ਵੀ ਕਬਜ਼ਾ ਉਸ ਤੇ ਹੋਣ ਦਾ ਖਤਰਾ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੇ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਕਈ ਵਾਰ ਅਪੀਲ ਕੀਤੀ ਹੈ। ਬਲਾਕ ਵਲਟੋਹਾ ਦੇ ਬੀਡੀਓ ਵੱਲੋਂ ਦਖਲ ਦੇਣ ਤੇ ਕਬਜ਼ਾ ਕਰਨ ਵਾਲੇ ਵਿਅਕਤੀ ਰੁਕ ਗਏ ਸਨ, ਪਰ ਪ੍ਰਸ਼ਾਸਨ ਦੇ ਜਾਣ ਮਗਰੋਂ ਉਹਨਾਂ ਨੇ ਕੰਮ ਫਿਰ ਤੋਂ ਸ਼ੁਰੂ ਕਰ ਦਿੱਤਾ। ਪਿੰਡ ਵਾਸੀਆਂ ਨੇ ਡਿਪਟੀ ਕਮਿਸ਼ਨਰ ਅਤੇ ਬੀਡੀਓ ਵਲਟੋਹਾ ਨੂੰ ਕਾਨੂੰਨੀ ਕਾਰਵਾਈ ਕਰਕੇ ਕਬਜ਼ਾ ਛੁਡਵਾਉਣ ਦੀ ਮੰਗ ਕੀਤੀ ਹੈ। ਦੂਜੇ ਪਾਸੇ ਦੂਜੀ ਧਿਰ ਜੋਗਿੰਦਰ ਸਿੰਘ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਹ ਜਗ੍ਹਾ ਕਿਸੇ ਤੋਂ ਢਾਈ ਲੱਖ ਰੁਪਏ ਦੇ ਵਿੱਚ ਮੁੱਲ ਖਰੀਦੀ ਹੈ, ਉਸ ਨੇ ਕਬਜ਼ਾ ਨਹੀਂ ਕੀਤਾ ਤੇ ਨਾ ਹੀ ਉਹ ਕਬਜ਼ਾ ਛੱਡੇਗਾ।
ਇਸ ਟੋਟਲ ਤਿੰਨ ਭਰਾ ਨੇ, ਚੌਥਾ ਉਹਨਾਂ ਦਾ ਪਿਓ ਆ ਤੇ ਪੰਜਵਾਂ ਉਹਨਾਂ ਦਾ ਮਾਮਾ ਜਿਹੜਾ ਮਿਸਤਰੀ ਲੱਗ ਕੇ ਜਿਹੜਾ ਥਾਂ ਬਣਾਉਂਦੇ ਆ।
ਇਹ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ?
ਹਾਂਜੀ, ਦਰਖਾਸਤਾਂ ਦਿੱਤੀਆਂ ਜੀ।
ਦਰਖਾਸਤ ਦਿੱਤੀ? ਕਿੱਥੇ ਕਿੱਥੇ ਦਰਖਾਸਤ ਦਿੱਤੀ ਤੁਸੀਂ?
ਇੱਕ ਬੀਡੀਓ ਸਾਹਿਬ ਦੇ, ਡੀਡੀਪੀਓ ਸਾਹਿਬ ਦੇ, ਡੀਸੀ ਸਾਹਿਬ ਦੇ।
ਹਾਂਜੀ। ਹਾਂਜੀ। ਹਾਂਜੀ।
ਇਹ ਜ਼ਮੀਨ ਜਿਹੜੀ ਆ ਪੰਚਾਇਤੀ ਕਿ ਮਾਲਕੀ ਆ?
ਨਹੀਂ ਜੀ, ਪੰਚਾਇਤੀ ਆ ਇਹ।
ਹਾਂਜੀ।
ਹਾਂਜੀ।
ਤੇ ਕੀ ਮਸਲਾ ਕੀ ਹੁਣ ਜੇ ਪੰਚਾਇਤੀ ਜ਼ਮੀਨ ਆ ਤੇ?
ਹੁਣ ਜੀ ਅਸੀਂ ਤਾਂ ਵੀ ਸਾਡਾ ਛਡਾਇਆ ਜਾਵੇ, ਇਹ ਸਾਂਝਾ ਥਾਂ।